ਕੈਮਰਾ
Tamil Tamil
Hindi ਇਲੇ ਹਾਂ ਹੂੰ ਮਾ।
அங்கேருந்து வேலைக்கு.
ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ, ਅਸੀਂ ਪੌਂਡੀਚੇਰੀ ਸ਼ਹਿਰ 'ਚ ਸੀਗੇ ਤਾਮਿਲਨਾਡੂ ਦੇ। ਹੁਣ ਅਸੀਂ ਪਹੁੰਚ ਗਏ ਹਾਂ ਰਾਮੇਸ਼ਵਰਮ। ਰਾਮੇਸ਼ਵਰਮ ਜਿਹੜਾ ਸ਼ਹਿਰ ਹੈ, ਇਹਦੀ ਆਪਣੀ ਧਾਰਮਿਕ ਮਹੱਤਤਾ ਹੈ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ nanak dham, ਰਾਮੇਸ਼ਵਰਮ ਮੰਦਿਰ ਹੈ ਅਤੇ ਹੋਰ ਕਈ ਜਗ੍ਹਾਵਾਂ ਹੈ ਜਿਹੜੀਆਂ ਅਸੀਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਜੀਤਾ ਗਰਮੀ ਮੰਨਣ ਲੱਗ ਪਿਆ, ਕਹਿੰਦਾ ਗਰਮੀ ਬਹੁਤ ਹੈ, ਪੌਂਡੀਚੇਰੀ ਨਾਲੋਂ ਵੀ ਜ਼ਿਆਦਾ ਗਰਮੀ ਹੈ ਕਹਿੰਦਾ।
ஃபிஃப்டி ஃபிஃப்டி
ਹਾਂ, ਫਿਫਟੀ ਫਿਫਟੀ, ਓਕੇ ਓਕੇ। ਅਸੀਂ ਸਲੀਪਰ ਬੱਸ ਦੇ ਵਿੱਚ ਚੜ੍ਹੇ ਸੀਗੇ ਪੌਂਡੀਚੇਰੀ ਤੋਂ, ਨੀਂਦ ਸਾਨੂੰ ਸੋਹਣੀ ਆਈ ਹੈ। ਹਾਂ, ਹੁਣ ਅਸੀਂ ਰਾਮੇਸ਼ਵਰਮ ਦੇ ਬਿਲਕੁਲ ਨੇੜੇ ਹੀ ਪਹੁੰਚ ਗਏ ਹਾਂ। ਅਤੇ ਹੁਣ ਆਹ ਆਹ ਬ੍ਰਿਜ ਜਿਹੜਾ ਤੁਸੀਂ ਸਮੁੰਦਰ ਦੇਖ ਰਿਹਾ ਨਾ ਤੁਹਾਨੂੰ, ਬਸ ਇਹ ਬ੍ਰਿਜ ਪਾਰ ਕਰਦੇ ਹੀ ਰਾਮੇਸ਼ਵਰਮ ਹੈ। ਅਤੇ ਆਹ ਤੁਸੀਂ ਘਰ ਦੇਖ ਸਕਦੇ ਹੋ, ਕਿਸ਼ਤੀਆਂ ਦੇਖ ਸਕਦੇ ਹੋ, ਇਹ ਸਾਰੀਆਂ ਮਛੁਆਰਿਆਂ ਦੀਆਂ ਕਿਸ਼ਤੀਆਂ ਆ। ਅਤੇ ਅਸੀਂ ਹੁਣ ਨਾ ਰਾਮੇਸ਼ਵਰਮ ਪਹੁੰਚ ਕੇ ਬੱਸ ਸਟੈਂਡ 'ਤੇ ਉਤਰ ਕੇ ਸਿੱਧਾ ਆਟੋ ਰਿਕਸ਼ਾ ਲੈਣਾ ਹੈ ਅਤੇ ਸਿੱਧਾ ਅਸੀਂ ਗੁਰਦੁਆਰਾ ਸਾਹਿਬ ਜਾਣਾ ਹੈ, ਗੁਰਦੁਆਰਾ ਸ਼੍ਰੀ ਗੁਰੂ nanak dham, ਉੱਥੇ ਸਾਡੀ ਰਿਹਾਇਸ਼ ਹੈ। ਫਿਰ ਅੱਗੇ ਦੱਸਦੇ ਹਾਂ ਕਿੱਦਾਂ ਕਰਨੀ। ਲਓ ਜੀ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਗੁਰਦੁਆਰਾ ਸ਼੍ਰੀ ਗੁਰੂ nanak dham. ਤੇ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਣਾ ਹੈ। ਹਿਸਟੋਰੀਕਲ ਗੁਰਦੁਆਰਾ ਸਾਹਿਬ ਹੈ ਇਹ, ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ। ਗੁਰੂ ਨਾਨਕ ਦੇਵ ਜੀ ਦੱਖਣ ਦੀ ਉਦਾਸੀ ਤੇ ਸੀਗੇ, ਰਾਮੇਸ਼ਵਰਮ ਠਹਿਰੇ ਸੀਗੇ sri lanka ਜਦੋਂ ਜਾਣਾ ਸੀ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਹਾਲ, ਦਰਬਾਰ ਸਾਹਿਬ ਸ਼੍ਰੀ ਗੁਰੂ nanak dham ਰਾਮੇਸ਼ਵਰਮ। ਇਹ ਗੁਰੂ ਨਾਨਕ ਦੇਵ ਜੀ ਜਦੋਂ ਕਹਿੰਦੇ ਆ ਵੀ sri lanka 'ਚ ਪੰਦਰਾਂ ਸੌ ਅਠਾਈ 'ਚ ਗਏ ਆ, ਤਾਂ ਇਹ ਲਿਖਿਆ ਹੋਇਆ, ਆਹ ਫੋਟੋ ਹੈ ਅਤੇ ਆਹ ਇਤਿਹਾਸ ਸ਼ੋਰਟ ਦੇ ਵਿੱਚ ਲਿਖਿਆ ਹੋਇਆ ਸੰਖੇਪ 'ਚ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੇ ਉਦਾਸੀ, ਦੱਖਣ ਦੀ ਉਦਾਸੀ ਲਈ ਜਦੋਂ sri lanka ਪਹੁੰਚੇ ਤਾਂ ਲੋਕ ਉਹਨਾਂ ਦੇ ਦਰਸ਼ਨ ਲਈ ਉਤਾਵਲੇ ਹੋ ਗਏ। ਜਦੋਂ ਰਾਜਾ ਸ਼ਿਵਨਾਥ ਨੂੰ ਉਹਨਾਂ ਦੇ ਆਉਣ ਦਾ ਪਤਾ ਚੱਲਿਆ ਤਾਂ ਉਹਨਾਂ ਨੇ ਦਰਬਾਰ ਦੀਆਂ ਨੱਚਣ ਵਾਲੀਆਂ ਨੂੰ ਗੁਰੂ ਸਾਹਿਬ ਕੋਲ ਭੇਜਿਆ ਅਤੇ ਕਿ ਦੇਖ ਕੇ ਆਓ ਕਿ ਸੱਚਮੁੱਚ ਦੇ ਸੱਚੇ ਸੰਤ ਹੈ। ਜਦੋਂ ਗੁਰੂ ਜੀ ਦੀ ਸੱਚਾਈ ਦਾ ਪਤਾ ਲੱਗਣ 'ਤੇ ਸਤਸੰਗ ਸੁਣਨ ਲੱਗ ਪਈਆਂ ਅਤੇ ਸੱਚ ਦੇ ਰਾਹ ਚੱਲਣ ਲੱਗ ਪਈਆਂ। ਇਸ ਤਰ੍ਹਾਂ ਦਾ ਕੁਛ ਇਹੋ ਬਣਾਇਆ ਹੋਇਆ ਹੈ। ਅਤੇ ਆਹ ਰਾਮੇਸ਼ਵਰਮ ਦਾ ਵੀ ਗੁਰੂ ਸਾਹਿਬ ਕੁਰੂਕਸ਼ੇਤਰ, ਹਰਿਦੁਆਰ, ਢਾਕਾ, ਜਗਨਨਾਥ, ਕਾਂਚੀਪੁਰਮ, ਤ੍ਰਿਚੀਪੱਲੀ, ਮਦੁਰਾਈ ਹੁੰਦੇ ਰਾਮੇਸ਼ਵਰਮ ਪਹੁੰਚੇ। ਇਹ ਇਸ ਸਾਈਡ 'ਤੇ ਹੈਗੇ ਕਮਰੇ ਬਣੇ ਹੋਏ, ਏ ਸੀ ਅਤੇ ਨੋਨ ਏ ਸੀ। ਅਸੀਂ ਇੱਥੇ ਲਿਆ ਹੈ ਕਮਰਾ ਅਤੇ ਹੁਣ ਅਸੀਂ ਨਾ ਮਾੜਾ ਜਿਹਾ ਦੇਖਣ ਚੱਲੇ ਹਾਂ ਬਾਹਰ ਵੀ ਕੀ ਕਿੱਥੇ ਜਾਇਆ ਜਾ ਸਕਦਾ ਹੈ ਹੋਰ, ਇੱਥੇ ਕੀ ਦੇਖਣ ਵਾਲਾ ਹੈ। ਅਸੀਂ ਨਾ ਆਟੋ ਰਿਕਸ਼ਾ ਕੀਤਾ ਹੈ ਅੱਠ ਸੌ ਰੁਪਏ 'ਚ। ਇਹ ਸਾਨੂੰ ਉਹ Dhanushkodi, ram setu. ਵੈਸੇ ਇੱਥੇ ਨਾ ਤੁਹਾਨੂੰ ਬੰਦੇ ਬੇਵਕੂਫ ਬਹੁਤ ਬਣਾਉਣਗੇ ਵੀ ਮੈਂ ਚੌਦਾਂ ਜਗ੍ਹਾ ਦਿਖਾ ਲਊਂਗਾ ਤੁਹਾਨੂੰ, ਪੰਦਰਾਂ ਜਗ੍ਹਾ ਦਿਖਾਊਂਗਾ ਤੁਹਾਨੂੰ, ਦਸ ਜਗ੍ਹਾ ਦਿਖਾ ਲਊਂਗਾ ਤੁਹਾਨੂੰ, ਪੰਦਰਾਂ ਸੌ ਲਊਂਗਾ, ਬਾਰਾਂ ਸੌ ਲਊਂਗਾ। ਅੱਠ ਸੌ ਬਹੁਤ ਹੁੰਦਾ ਹੈ। ਇੰਨਾ ਕੁ ਤਾਂ ਬਣਦਾ ਹੀ ਆ, ਵੀਹ ਪੱਚੀ ਕਿਲੋਮੀਟਰ ਹੈ ਦੂਰ, ਨੇੜੇ ਨਹੀਂ ਹੈਗਾ। ਇਹ ਹੈਗਾ ਜੀ ਕੁਦੰਬਰ ਸਵਾਮੀ ਟੈਂਪਲ, ਭਵੀਸ਼ਣ ਦਾ ਟੈਂਪਲ। ਉੱਪਰ ਭਗਵਾਨ ਰਾਮ, ਸ਼੍ਰੀ ਲਕਸ਼ਮਣ, ਸੀਤਾ ਦੀਆਂ ਮੂਰਤੀਆਂ ਲੱਗੀਆਂ ਹੋਈਆਂ।
ਕਾਫੀ ਗੱਡੀਆਂ ਆਈਆਂ ਇੱਥੇ। ਕਹਿੰਦੇ ਆ ਵੀ ਇਸ ਨਾ ਇਹ ਮੰਦਿਰ ਜਿਹੜੀ ਜਗ੍ਹਾ ਹੈ, ਇੱਥੇ ਵਿਭੀਸ਼ਣ ਨੇ ਸਰੈਂਡਰ ਕੀਤਾ ਸੀਗਾ, ਆਤਮ ਸਮਰਪਣ ਸ਼੍ਰੀ ਰਾਮ ਅੱਗੇ ਰਮਾਇਣ ਦੇ ਅਨੁਸਾਰ। ਤੇ ਜਿਹੜੇ ਜਿੰਨੇ ਵੀ ਭੇਤ ਸੀਗੇ ਰਾਵਣ ਦੇ, ਉਹ ਵਿਭੀਸ਼ਣ ਨੇ ਭਗਵਾਨ ਰਾਮ ਨੂੰ ਦੱਸੇ ਸੀਗੇ। ਇਹ ਜਗ੍ਹਾ, ਇਹ ਮੰਦਿਰ ਇੱਥੇ, ਇਹ ਤਾਂ ਇਹ ਮੰਦਿਰ ਬਣਿਆ ਹੈ, ਵਿਭੀਸ਼ਣ ਦਾ ਮੰਦਿਰ। ਆ ਨਾ ਇੱਕ ਸਿੰਗਲ ਰਸਤਾ ਹੀ ਜਾਂਦਾ ਹੈ, ਆਲੇ ਦੁਆਲੇ ਦੋਨੋਂ ਪਾਸੇ ਸਮੁੰਦਰ ਹੈ। ਇਹ ਰਸਤੇ ਲਈ ਨਹੀਂ ਨਾ ਇੱਦਾਂ ਪੱਥਰ ਲਾ ਕੇ ਤਾਂ ਕਿ ਪਾਣੀ 'ਚ ਡੁੱਬੇ ਨਾ, ਮਤਲਬ ਰਸਤਾ ਬਚਾਏ ਆ। ਉਹ Dhanushkodi ਤੱਕ ਸਿੱਧਾ ਇਹ ਰਸਤਾ ਜਾਂਦਾ ਹੈ। ਬਿਲਕੁਲ ਲਾਸਟ ਵਾਲੇ ਪੁਆਇੰਟ 'ਤੇ ਪਹੁੰਚ ਗਏ। ਇਹ ਸੈਕੰਡ ਲਾਸਟ ਪੁਆਇੰਟ ਹੈ sri lanka ਦੇ ਨਾਲ। ਜਿੱਦਾਂ ਪਹਿਲਾਂ ਕੰਨਿਆ ਕੁਮਾਰੀ ਹੈ, ਉਹ ਤੋਂ ਬਾਅਦ ਇਹੋ ਆ ਨੇੜੇ sri lanka ਦੇ। ਇਹਨੂੰ ਮੇਰੇ ਖਿਆਲ ਇੰਦਰਾ ਪੁਆਇੰਟ ਕਹਿੰਦੇ ਆ। ਆਹ ਬਣਿਆ ਹੋਇਆ ਸਮਾਰਕ ਇੱਕ ਆ ਸਾਹਮਣੇ ਇਸ ਸਾਈਡ sri lanka ਹੈ। ਉਹ ਸਾਹਮਣੇ ਜਿਹੜੀ ਜ਼ਮੀਨ ਦਿਖ ਰਹੀ ਹੈ ਨਾ, ਇਹ sri lanka, ਮਤਲਬ ਇਹ ਅਵਸ਼ੇਸ਼ ਹੈ ram setu ਦੇ। ਕਹਿੰਦੇ ਆ ਵੀ ਰਮਾਇਣ ਦੇ ਮੁਤਾਬਕ ਪੁਲ ਬਣਾਇਆ ਸੀਗਾ ਨਾ ram setu, sri lanka ਨਾਲ ਟੱਚ ਕਰਦਾ ਸੀ ਕਿਸੇ ਟਾਈਮ। ਫਿਰ ਮੌਸਮ ਜਦੋਂ ਤੁਹਾਨੂੰ ਪਤਾ ਹੀ ਹੈ ਵੀ ਸਮੁੰਦਰ ਦਾ ਪਾਣੀ ਵੱਧ ਜਾਂਦਾ ਹੈ, ਤਾਂ ਉਸ ਕਰਕੇ ਕਾਫੀ ਕੁਛ ਬਚਿਆ ਜਿਹੜਾ ਉਹੀ ਹੈ। ਅੱਜ ਨਾ ਧੁੱਪ ਬਹੁਤ ਹੈ, ਹਵਾ ਚੱਲ ਰਹੀ ਹੈ, ਤਾਂ ਥੋੜ੍ਹੀ ਹਿਊਮਿਡਿਟੀ ਵੀ ਕਾਫੀ ਹੈ। ਅਤੇ ਇਹ ਹੈ ਜੀ ਲਾਸਟ ਪੁਆਇੰਟ, ਬਾਅਦ ਨਾਲੇ sri lanka ਹੈ ਇੱਥੋਂ। ਅਤੇ ਬਹੁਤ ਲੋਕ ਆਏ ਹੋਏ ਇੱਥੇ, ਤਕਰੀਬਨ ਕਾਫੀ ਟੂਰਿਸਟ ਬਹੁਤ ਆਏ ਹੋਏ ਹੈ। ਐਨ ਨਜ਼ਾਰੇ ਬੰਨੇ ਪਏ ਆ। ਪਿੱਛੇ ਦੇਖੋ ਕਿੰਨੇ ਬੰਦੇ, ਮੇਰੇ ਪਿੱਛੇ ਦੇਖਿਓ, ਉਹ ਇੰਦਰਾ ਪੁਆਇੰਟ 'ਤੇ ਨਾ ਕਿੰਨੇ ਜਣੇ ਫੋਟੋ ਖਿਚਾਉਣ ਲੱਗੇ। ਉਹਦੇ ਮੋਨੂਮੈਂਟ ਦੇ ਉੱਪਰ ਹੀ ਚੜ੍ਹ ਗਏ ਆ ਬਹੁਤੇ। ਇੱਥੇ ਦੁਕਾਨਾਂ ਕਾਫੀ ਆ ਖੁੱਲ੍ਹੀਆਂ ਆ, ਮੋਤੀ ਸਿੱਪੀਆਂ ਸਾਰੀਆਂ ਇਹੀ ਆ ਜ਼ਿਆਦਾ, ਜਾਂ ਖਾਣ ਪੀਣ ਦੀਆਂ ਹੈ ਜਾਂ ਮੋਤੀਆਂ ਹੈ, ਸਿੱਪੀਆਂ ਆ ਤਰ੍ਹਾਂ ਤਰ੍ਹਾਂ ਦੀਆਂ ਲੋਕ ਖਰੀਦ ਰਹੇ ਆ।
டவர்லாம் இருக்குது.
அவரெல்லாம் இங்கே.
அப்போ ஏன் டவர் இருந்தால் சொல்ல.
How fifty
ਦੋ ਲੈ ਲੈ। ਆ ਆ ਹੈਗਾ ਅਨਾਨਾਸ,
தட்டி
ਅਨਾਨਾਸ ਦਾ ਲੈ ਲੈ ਯਾਰ, ਅਨਾਨਾਸ ਵੀ ਸਵਾਦ ਹੁੰਦਾ। ਇੱਕ ਅੰਬ ਲੈ ਲੈ,
சலம்.
ਮੇਰੇ ਨਾ ਪਾਈ, ਤੇਰੇ ਪਵਾ ਲੈ, ਮੈਂ ਨਹੀਂ ਪਵਾਉਣਾ ਇਹ। ਕਿਆ ਲੂਣ ਜਿਹਾ। ਹੁਣ ਅਸੀਂ ਰੁਕੇ ਹੈਗੇ ਆ, ਇੱਕ ਆ ਪੁਰਾਣਾ ਕੋਈ ਟਾਊਨ ਹੈ ਇਹੋ, ਉੱਨੀ ਸੌ ਚੌਂਹਠ ਚ ਨਾ ਤੂਫਾਨ ਆਇਆ ਸੀ, ਸੁਨਾਮੀ, ਉਹਦੇ 'ਚ ਖਤਮ ਹੋ ਗਿਆ ਸੀਗਾ। ਆਹ ਲਿਖਿਆ ਹੈ Dhanushkodi ਦੀ history ਬਿਫੋਰ ਨਾਈਨਟੀਨ ਸਿਕਸਟੀ ਫੋਰ ਇੱਦਾਂ ਸੀਗਾ ਤੇ ਹੁਣ ਆਹ ਹਾਲ ਹੋ ਗਿਆ ਆ।
ਆ ਤੈਨੂੰ ਸਕੂਟੀ ਆ।
ਇਹ ਪੁਰਾਣੀ ਨਾ ਉਹ ਬਿਲਡਿੰਗਾਂ ਜਿਹੜੀਆਂ ਆ ਉਹਦੀਆਂ, ਉਹਦੇ ਖੰਡਰੇ ਖੜ੍ਹੇ ਆ। ਆਹ ਵੀ ਬੜੇ ਬੜੇ ਪੱਥਰਾਂ ਦੀ ਬਣੀ ਹੋਈ ਇੱਥੇ। ਕੁਛ ਕਿਸੇ ਟਾਈਮ ਨਾ ਕੁਛ ਕਹਿੰਦੇ ਵੀ ਰਹਿੰਦੇ ਸੀ ਲੋਕ। ਹੁਣ ਤਾਂ ਟੂਰਿਸਟ ਪਲੇਸ ਹੀ ਹੈ ਸਿਰਫ। ਇੱਧਰਲੇ ਪਾਸੇ ਹੈਗਾ ਪੁਰਾਣਾ ਉਹ ਲਾਈਟ ਹਾਊਸ ਆ, ਸਾਹਮਣੇ ਦਿਖਦਾ ਤੁਹਾਨੂੰ ਹਾਊਸ ਹੈ। ਆਹ ਪੁਰਾਣੀਆਂ ਉਹ ਬਿਲਡਿੰਗਾਂ, ਤੇ ਕੱਪੜੇ ਸੁੱਕਣੇ ਪਾਏ ਮੂਹਰੇ ਨਹੀਂ, ਇੱਥੋਂ ਪਾਣੀ ਕੱਢਦੇ ਖੂਹੀ ਆ। ਆ ਪੀਟਰ ਆਏ ਆ, ਪਾਣੀ ਕੱਢੀ ਜਾਂਦੇ ਇੱਥੋਂ। ਇੱਕ ਨਾ ਸੜਕ ਦੇ ਦੂਜੀ ਸਾਈਡ ਹੈ, ਇਹੋ ਲੱਗਦਾ ਕੋਈ ਚਰਚ ਚੁਰਚ ਜਿਹੀ ਹੈ। ਦੇਖਦੇ ਹਾਂ ਇੱਥੇ ਫੋਟੋ ਫੋਟੋ ਖਿਚਾ ਕੇ ਦੇਖਦੇ ਹਾਂ। ਇਹ ਵੀ ਇਸੇ ਸ਼ਹਿਰ ਦਾ ਹਿੱਸਾ ਹੈ, ਇਸ ਛੋਟੇ ਪਿੰਡ ਦਾ ਜਾਂ ਸ਼ਹਿਰ ਦਾ, ਜੋ ਕੁਛ ਵੀ ਕਹਿ ਸਕਦੇ ਹਾਂ ਆਪਾਂ। Thank you. ਸਿਰਫ ਆਹ ਮੋਹਰਲਾ ਹੀ ਜਿਹੜਾ ਦਰਵਾਜ਼ਾ ਜਿਹਾ ਹੈ ਇਹੀ ਰਹਿ ਗਿਆ ਹੈ, ਪਿੱਛੇ ਕੁਝ ਨਹੀਂ ਹੈ। ਆਲੇ ਦੁਆਲੇ ਦੁਕਾਨਾਂ, ਟੂਰਿਸਟ ਪਲੇਸ ਬਣ ਗਿਆ। ਹੁਣ ਦੇਖੋ ਕਿਸੇ ਦੀ ਬਰਬਾਦੀ 'ਤੇ ਵੀ ਲੋਕੀ ਟੂਰਿਸਟ ਪਲੇਸ ਬਣ ਜਾਂਦਾ ਹੈ। ਹੁਣ ਇਹ ਬਰਬਾਦੀ ਵਾਲਾ ਟੂਰਿਸਟ ਪਲੇਸ ਹੀ ਹੈ। ਹਾਏ ਹਾਏ ਹਾਏ, ਹਵਾ ਚੱਲਦੀ ਹਵਾ।
ਹਵਾ ਦੇਖੀ
ਹਾਂ, ਜੀਤਾ ਗਰਮੀ ਮੰਨਣ ਲੱਗ ਪਿਆ, ਕਹਿੰਦਾ ਗਰਮੀ ਬਹੁਤ ਹੈ, ਪੌਂਡੀਚੇਰੀ ਨਾਲੋਂ ਵੀ ਜ਼ਿਆਦਾ ਗਰਮੀ ਆ। ਕਹਿੰਦਾ
ਗਰਮੀ ਬਹੁਤ, ਧੁੱਖੇ ਕੱਢੀ ਪੂਰੀ
ਧੁੱਪ ਤਿੱਖੀ ਹੈ ਇੱਥੇ, ਇੱਕ ਰੇਤਾ ਹੈ, ਤਿੱਖੀ ਧੁੱਪ।
ਧੁੱਪ ਤੇ ਪਾਣੀ
ਸਾਡੀ ਕਿਸਮਤ ਮਾੜੀ ਆ ਸਮਝ ਲਓ। ਪੌਂਡੀਚੇਰੀ ਜਦੋਂ ਨਿਕਲੇ ਆ ਤਾਂ ਮੀਂਹ ਪੈ ਗਿਆ, ਉੱਥੇ ਮੌਸਮ ਵਧੀਆ ਹੋ ਗਿਆ।
ਉੱਥੇ ਵੀ
ਇੱਥੇ ਪਿਆ ਹੀ ਨਹੀਂ। ਇੱਥੇ ਜੇ ਪੈ ਜਾਵੇ ਤਾਂ ਨਜ਼ਾਰਾ ਬੰਨ ਹੋ ਜਾਣਾ ਸੀ, ਹਨਾ।
ਹੁਣ ਪੈ ਵੀ ਮੈਂ ਕਹਿੰਦਾ
ਹੁਣ ਪੈ ਜਾਂਦਾ ਤਾਂ ਨਜ਼ਾਰਾ ਬੰਨ ਹੋ ਜਾਣਾ। ਐਨ ਤਿੱਖੀ ਧੁੱਪ ਹੈ ਤੇ ਹਿਊਮਿਡਿਟੀ ਐਨ ਸਿਖਰਾਂ 'ਤੇ ਹੈ।
ਤੁਰ ਵੀ ਨਹੀਂ ਹੁੰਦਾ।
ਤੇ ਡੀਹਾਈਡਰੇਸ਼ਨ ਬਹੁਤ ਹੋ ਰਹੀ ਹੈ।
ਬੱਸ ਆ ਜਾਣੀ।
ਪਾਣੀ ਦੀ ਬੋਤਲ ਅਸੀਂ ਇੱਕ ਪੀ ਲਈ ਆ ਪੂਰੀ, ਇੱਕ ਅੱਧੀ ਹੋਰ ਲੈਣੀ ਹੈ। ਚਲੋ ਹੁਣ ਅਸੀਂ ਚੱਲੇ ਹੈਗੇ ਵਾਪਸ। ਹੁਣ
ਇੱਦਾਂ ਦੀ ਧੁੱਪ ਦੇ ਵਿੱਚ ਨਾ ਰੰਗ ਜ਼ਿਆਦਾ ਕਾਲੇ ਹੁੰਦੇ ਨਾ।
ਇੱਦਾਂ ਦੀ ਧੁੱਪ 'ਚ ਰੰਗ, ਇੱਥੇ ਤੇ ਲੋਕਾਂ ਦੇ ਰੰਗ ਤਾਂ ਹੀ ਕਾਲੇ ਆ, ਇੱਦਾਂ ਦੀ ਇੱਥੇ ਸਿੱਧੀ ਧੁੱਪ ਪੈਂਦੀ ਹੈ। ਦੁਬਾਰਾ ਚੱਲੇ ਹੈਗੇ ਹੁਣ ਦੁਬਾਰਾ ਰਾਮੇਸ਼ਵਰਮ ਨੂੰ, ਫਿਰ ਦੇਖਦੇ ਹਾਂ। ਆਹੀ ਕੁਛ ਸੀਗਾ ਇੱਥੇ, ਪਰ ਇੰਨਾ ਹੈ ਵੀ ਜੇ ਮੌਸਮ ਵਧੀਆ ਹੋਵੇ ਤਾਂ ਨਜ਼ਾਰਾ ਬਹੁਤ ਆਉਂਦਾ ਆ ਸਮੁੰਦਰ ਕਿਨਾਰੇ।
ਘੁੰਮਣ ਦਾ ਸਵਾਦ ਆਉਂਦਾ। ਜ਼ਿਆਦਾ ਸਵੇਰੇ ਅਰਲੀ ਆ ਜਾਓ,
ਅਰਲੀ ਕਿੰਨਾ ਆ ਜਾਊਗਾ ਯਾਰ?
ਛੇ ਵਜੇ ਆ ਜਾਓ।
ਛੇ ਵਜੇ ਆਊਗਾ, ਛੇ ਵਜੇ ਖੁੱਲ੍ਹਦਾ ਆ, ਛੇ ਵਜੇ। ਲੈ ਤਾਂ ਮੀਂਹ ਦਾ ਨਾਂ ਲਿਆ, ਮੀਂਹ ਪੈਣ ਲੱਗ ਪਿਆ। ਸਾਨੂੰ ਧੁੱਪੇ ਜਾਣ ਲੱਗ ਸੀਗਾ, ਹੁਣ ਮੀਂਹ ਲੱਗਦਾ ਆ। ਆਹ ਦੇਖੋ ਮੀਂਹ ਲੱਗ ਪਿਆ ਹਲਕਾ ਹਲਕਾ, ਹੁਣ ਜਾਣ ਦਾ ਮਜ਼ਾ ਸੀਗਾ। ਚੱਲ ਕੋਈ ਨਹੀਂ, ਹਾਂ ਠੀਕ ਆ।
ਹੁਣ ਅਸੀਂ ਚੱਲੇ ਹੈਗੇ ਜਿਹੜਾ rameshwaram temple ਹੈ ਉਹਦੀ ਤਰਫ। ਹੁਣ ਮੌਸਮ ਬਹੁਤ ਵਧੀਆ ਹੋਏ, ਅੱਜ ਸ਼ਾਮ ਨੂੰ ਬੱਦਲਵਾਈ ਜੀ ਹੋ ਗਈ ਆ। ਜਦ ਅਸੀਂ ਪਹਿਲਾਂ ਘੁੰਮਣ ਗਏ ਸੀ Dhanushkodi, ਜਦ ਸਾਡਾ ਬੁਰਾ ਹਾਲ ਹੋ ਗਿਆ। ਟ੍ਰੈਫਿਕ ਇੱਥੇ ਬਹੁਤ, ਇੱਥੇ ਆਹ ਇਸ ਰੋਡ ਤੇ ਬਹੁਤ ਜ਼ਿਆਦਾ ਹੈ। ਸਵੇਰੇ ਵੀ ਬਹੁਤ ਜ਼ਿਆਦਾ ਸੀਗੀ, ਹੁਣ ਵੀ ਇੱਥੇ ਠੀਕ ਠਾਕ ਹੈ। ਹੁਣ ਪਹਿਲਾਂ ਸਵੇਰੇ ਬਹੁਤ ਮਤਲਬ ਰਸ਼ ਸੀਗਾ। ਜਦੋਂ ਗੁਰਦੁਆਰਾ ਸਾਹਿਬ ਤੋਂ ਆਉਂਦੇ ਆ ਨਾ, ਕੁਛ ਦੂਰੀ ਤੇ ਹੀ ਹੈ ਮੰਦਿਰ, ਬਿਲਕੁਲ ਸਾਹਮਣੇ ਹੈ। ਦਿਖ ਰਿਹਾ ਹੋਣਾ ਤੁਹਾਨੂੰ ਇਮਾਰਤ ਸਾਹਮਣੇ ਪੀਲੇ ਰੰਗ ਦੀ। ਤੇ Dhanushkodi ਨੂੰ ਨਾ ਹਮੇਸ਼ਾ ਸਵੇਰੇ ਸਾਜਰੇ ਜਾਓ, ਜਾਂ ਕਿਉਂਕਿ ਸਵੇਰੇ ਸਾਜਰੇ ਥੋੜ੍ਹਾ ਮੌਸਮ ਸਹੀ ਹੁੰਦਾ ਹੈ। ਅਸੀਂ ਗਏ ਦਸ ਵਜੇ, ਉਸ ਟਾਈਮ ਬਾਰਾਂ ਇੱਕ ਵੱਜ ਗਿਆ ਸਾਨੂੰ, ਜਦ ਸੂਰਜ ਐਨ ਸਿਰ 'ਤੇ ਆ ਗਿਆ ਸੀਗਾ, ਬਹੁਤ ਟੈਂਪਰੇਚਰ ਸੀਗਾ। ਜਾਂ ਸ਼ਾਮ ਦੇ ਟਾਈਮ ਜਾਓ, ਹਾਂਜੀ ਮੌਸਮ ਵਧੀਆ ਹੈ ਫਿਰ ਤੁਸੀਂ ਜਾ ਸਕਦੇ। ਵੈਸੇ ਸਵੇਰੇ ਸਾਜਰੇ ਨਿਕਲੋ ਜ਼ਿਆਦਾ ਵਧੀਆ ਹੈ। ਰਾਮੇਸ਼ਵਰਮ ਮੰਦਿਰ ਦੇ ਇਹ ਭਗਵਾਨ ਰਾਮ ਜੀ ਨੂੰ ਸਮਰਪਿਤ ਮੰਦਿਰ ਹੈ। ਇੱਥੇ ਸ਼ਿਵਲਿੰਗ ਸਥਾਪਿਤ ਕੀਤਾ ਸੀਗਾ ਭਗਵਾਨ ਰਾਮ ਜੀ ਨੇ, ਇਹ ਉਸ 'ਤੇ ਹੀ ਇਹ ਮੰਦਿਰ ਬਣਿਆ ਹੋਇਆ ਹੈ। ਇੱਥੇ ਬਹੁਤ ਸਾਰੇ ਹਿੰਦੂ ਧਾਰਮਿਕ ਯਾਤਰੀ ਬਹੁਤ ਆਉਂਦੇ ਆ ਪੂਰੇ ਇੰਡੀਆ 'ਚੋਂ। ਅਸੀਂ ਨਾ ਈਸਟ ਗੇਟ ਵਾਲੀ ਐਂਟਰੈਂਸ ਨੂੰ ਚੱਲੇ ਆ। ਇੱਧਰ ਕਾਫੀ ਦੁਕਾਨਾਂ ਆ ਜਿੱਦਾਂ ਖਾਣ ਪੀਣ ਦੀਆਂ, North Indian, South Indian, Chinese, Vrindavan cafe ਹੈ। ਆਹ ਹੈਗੀ ਨਾਰਥ ਸਾਈਡ ਦੀ ਐਂਟਰੈਂਸ, ਜਿਹੜੀ ਪਹਿਲਾਂ ਅਸੀਂ ਆਏ ਗੁਰਦੁਆਰੇ ਦੇ ਸਾਹਮਣੇ ਸੀ, ਉਹ ਵੈਸਟ ਸਾਈਡ ਦੀ ਸੀ। ਇਹ ਚਾਰ ਐਂਟਰੈਂਸ ਹੋਣੀਆਂ ਚਾਰੇ ਦਿਸ਼ਾਵਾਂ ਦੀਆਂ। ਅਸੀਂ ਹੁਣ ਨਾ ਉਸ ਪਾਸੇ ਆ ਗਏ ਆ ਜਿੱਥੇ ਨਾ ਬਾਈ ਕੁੰਡ ਹੈ,
ਕਹਿੰਦੇ ਬਾਈ ਕੁੰਡਾਂ ਦਾ ਇਸ਼ਨਾਨ ਕਰਦੇ ਆ ਜਿਹੜੇ ਵੀ ਇੱਥੇ ਯਾਤਰੀ ਆਉਂਦੇ ਆ, ਬਾਈ ਕੁੰਡਾਂ ਦਾ ਇਸ਼ਨਾਨ ਕਰਕੇ ਫਿਰ ਉਹ ਮੰਦਿਰ 'ਚ ਜਾਂਦੇ ਆ। ਸੋ ਇੱਥੇ ਅਲੱਗ-ਅਲੱਗ ਕੁੰਡ ਬਣੇ ਹੋਏ ਆ। ਅਸੀਂ ਚੱਲੇ ਆ ਇੱਕ ਜਿਹੜਾ ਮੇਨ ਕੁੰਡ ਹੈ agni tirtham, ਉਹ ਤੁਹਾਨੂੰ ਦਿਖਾਣੇ ਆ। ਆ ਅਲੱਗ-ਅਲੱਗ ਨਾ ਗੇਟ ਬਣੇ ਹੋਏ ਆ ਇਸ਼ਨਾਨ ਦੇ। ਬਿਲਕੁਲ ਸਮੁੰਦਰ ਇੱਥੇ ਨੇੜੇ ਆ, ਸਮੁੰਦਰ ਦੇ ਵਿੱਚ ਇਸ਼ਨਾਨ ਕਰਦੇ ਆ। ਉਹ ਮੈਨੂੰ ਲੱਗਦਾ ਇੱਥੇ ਇੰਨਾ ਡੂੰਘਾ ਨਹੀਂ ਹੋਣਾ, ਪੱਕਾ ਹੋਣਾ।
ਉਹ ਤਾਂ ਪੱਕਾ ਆ, ਉਹ ਤਾਂ ਹੀ ਖੜੇ ਉੱਥੇ।
ਇਹ ਕਿਆ ਕਿਆ ਕਹਿੰਦੇ ਹੁੰਦੇ ਇਹਨੂੰ?
ਇਹ ਤਾਂ ਹੋਰ ਕੁਛ ਆ।
ਇਸੇ ਕਿਆ ਕਹਤੇ? ਬੇਲਪੁਰੀ ਆਮ ਡਾਲਾ। ਓਕੇ, ਠੀਕ ਹੈ।
ਕਿਤਨਾ ਕਿਤਨਾ अभी सामने एंट्रेंस
ਜਿਹੜਾ ਇਹ ਕੁੰਡ ਬਣੇ ਹੋਏ ਆ ਨਾ, ਇਹਨਾਂ ਦਾ ਜਿਹੜੇ ਦਰਵਾਜ਼ੇ ਬਣੇ ਹੋਏ ਆ ਉੱਤੇ ਇਹ ਆ ਦੇਖੋ ਫੋਟੋ ਲੱਗੀ ਹੋਈ ਹੈ ਭਗਵਾਨ ਰਾਮ, ਸ਼ਿਵਾ ਤੇ ਹਨੂਮਾਨ ਤੇ ਸੀਤਾ ਮਾਤਾ। ਇਹੋ ਇੱਥੇ ਕਹਿੰਦੇ ਵੀ ਇਹਨਾਂ ਕੁੰਡਾਂ 'ਚ ਨਾ ਇਸ਼ਨਾਨ ਕਰਕੇ ਜਦੋਂ ਭਗਵਾਨ ਰਾਮ sri lanka ਤੋਂ ਆਏ ਸੀ ਵਾਪਸ ਰਾਵਣ ਦਾ ਵੱਧ ਕਰਕੇ, ਫਿਰ ਉਹਨੀ ਆਇਆ ਇੱਥੇ, ਉਹਨੀ ਆ ਕੇ ਪਹਿਲਾਂ ਸ਼ਿਵਲਿੰਗ ਸਥਾਪਿਤ ਕੀਤਾ ਸੀ।
ਸੋ ਅਸੀਂ ਨਾ ਰਾਮੇਸ਼ਵਰਮ ਮੰਦਿਰ 'ਚ ਐਂਟਰ ਕਰ ਗਏ ਹਾਂ। ਇਹ ਆਲੇ ਦੁਆਲੇ ਇਸ ਤਰ੍ਹਾਂ ਬਹੁਤ ਸੋਹਣਾ ਹੈ ਅੰਦਰੋਂ, ਅਤੇ ਇਸ ਤਰ੍ਹਾਂ ਮੂਰਤੀਆਂ ਬਣੀਆਂ ਹੋਈਆਂ ਅਲੱਗ ਅਲੱਗ ਤਰ੍ਹਾਂ ਦੀਆਂ, ਜਿੱਦਾਂ ਦੱਖਣ ਦੇ ਮੰਦਿਰ ਹੁੰਦੇ ਆ ਬਿਲਕੁਲ ਉਸੇ ਤਰ੍ਹਾਂ।
ਕਿਆ ਲਿਖਿਆ ਹੈ? ਉਹ ਤਾਂ ਉੱਦਾਂ ਹੀ ਹੈ, ਬਾਹਰ ਕੱਢ ਦੋ।
ਅਤੇ ਕਾਫੀ ਬੜਾ ਹੈ ਅੰਦਰੋਂ, ਤੁਹਾਨੂੰ ਘੁੰਮਦਿਆਂ ਨੂੰ ਇੱਥੇ ਅੱ ਅੱਧਾ ਪੌਣਾ ਘੰਟਾ ਤੋਂ ਵੱਧ ਵੀ ਲੱਗ ਸਕਦਾ ਹੈ।
ਠੀਕ ਹੈ। ਮੰਦਿਰ ਦੇ ਅੰਦਰ ਅਸੀਂ ਉੱਦਾਂ ਚਲੇ ਗਏ ਸੀਗੇ, ਸਾਰਾ ਦੇਖ ਜਾਂਦਾ ਅੰਦਰ ਤੱਕ। ਉਹ ਸਾਰੀ ਜਗ੍ਹਾ ਵੀਡੀਓ ਨਹੀਂ ਬਣਾ ਸਕਦੇ ਮੰਦਿਰ ਦੇ ਅੰਦਰ, ਕਿਉਂਕਿ ਚੰਗਾ ਨਹੀਂ ਲੱਗਦਾ ਇੱਦਾਂ। ਅਸੀਂ ਜਿੰਨੀ ਕੁ ਜਗ੍ਹਾ ਜਿਹੜੀ ਐਂਟਰੈਂਸ ਹੈ ਉੱਥੇ ਬਣਾਈ ਹੈ, ਤੇ ਜਿਹੜਾ ਅੰਦਰ ਮੇਨ ਜਗ੍ਹਾ ਹੈ ਉੱਥੇ ਨਹੀਂ ਬਣਾ ਸਕਦੇ, ਉਹ ਵੀ ਵੈਸੇ ਵੀ ਚੰਗਾ ਨਹੀਂ ਲੱਗਦਾ ਬਣਾਉਂਦੇ।
கேமராவா?
Camera camera
ஆ.
<laughs> Camera
இங்க எங்க தெரியுதா?
ਹੈਂ ਹਾਂ,
ஏய், உன்னை தெரியுதுப்ல.
you know Hindi? Hindi no?
நை நை, தமிழ் தமிழ் ஒன்லி தமிழ்.
ਨਹੀਂ, ਹਿੰਦੀ ਹਿੰਦੀ இல்லை।
இந்தியன்.
ਹਾਂ
மதுரை மதுரை மீனாட்சி அம்மா.
ਹਾਂ ਹੂੰ ਮੀਨਾਕਸ਼ੀ ਹੂੰ ਮਾਂ ਹੂੰ ਹੂੰ ਠੀਕ ਹੈ।
அங்கேருந்து வேலைக்கு. ஓகேவா? ரெண்டு
ਹਾਂ
ரெண்டு.
ਹੂੰ
ஓகே போதுமா? உடச்சு உடச்சு இட்லி உட.
ਹਾਂ।
ਬੜਾ ਬੜਾ ਮੈਨੂੰ ਬੜਾ। Okay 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 okay.
ਹਾਂ ਹਾਂ।
உடச்சு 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 உடச்சு.
ਹਾਂ ਹਾਂ, ਠੀਕ ਹੈ, ਠੀਕ ਹੈ।
ஆ, இப்ப ஆ போங்க போங்க போங்க.
ਇਹਦੇ ਬਾਅਦ ਪਾ ਹਾਂ ਹਾਂ।
ஆ வரேன்.
ਐਦਾਂ ਨਾ।
மசாலா தோசை.
okay Okay, masala dosa.
Thank you, thank you.
ஆளுக்கு fifty fifty fifty.
Fifty fifty.
ਹਾਂ, fifty fifty, Okay okay.
fifty fifty கலாச்சாரமா. Piece piece.
ਹਾਂ ਹਾਂ, ਐਦਾਂ ਖਾਣਾ ਹੱਥ ਨਾਲ, ਐਦਾਂ ਐਦਾਂ ਗੂੰਦ ਕਤੀਰਾ ਕਰਕੇ, ਠੀਕ ਹੈ?
ਓਕੇ.
ਠੀਕ, ਓਕੇ।
One fifty, one fifty.
ਡੇਢ ਸੌ, ਡੇਢ ਸੌ।
One fifty.
Thank you. ਲੋ ਜੀ, ਅਸੀਂ ਚੱਲੇ ਹੁਣ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਠੀਕ ਹੈ ਜੀ। ਤੇ ਗੁਰਦੁਆਰਾ ਸਾਹਿਬ ਤੋਂ ਅੱਜ ਸ਼ਾਮ ਦੀ ਸਾਡੀ ਟ੍ਰੇਨ, ਬੱਸ ਹੈ, ਬੁੱਕ ਕਰ ਲਈ ਹੈ। ਤੇ ਖਾਣਾ ਅਸੀਂ ਖਾਧਾ ਸੀਗਾ, ਤੁਸੀਂ ਦੇਖਿਆ ਹੁਣੇ ਰੈਸਟੋਰੈਂਟ 'ਚ ਹੁਣੇ ਹੀ, ਵਧੀਆ ਸੀਗਾ। ਹੁਣ ਕਿੰਨੇ?
ਸੌ ਕਹਿੰਦਾ ਯਾਰ।
ਅਸੀਂ ਨਾ ਹੁਣ ਨੌ ਵਜੇ ਬੱਸ ਫੜ ਲਈ ਆ ਕੰਨਿਆ ਕੁਮਾਰੀ ਦੀ, ਸਵੇਰੇ ਚਾਰ ਵਜੇ ਲਾ ਦੇਣਾ ਇਹਨੇ। ਕੱਲ੍ਹ ਦਾ ਦਿਨ ਫਿਰ ਕੰਨਿਆ ਕੁਮਾਰੀ ਹੈ, ਉਹ ਤੋਂ ਬਾਅਦ ਫਿਰ ਦੇਖਦੇ ਕਿੱਧਰ ਜਾਣਾ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸ਼ੇਅਰ ਵਗੈਰਾ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਜੇ ਚੈਨਲ ਅੱਛਾ ਲੱਗਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ ਤੇ ਗੁੱਡ ਨਾਈਟ ਸਾਰਿਆਂ ਨੂੰ।